ਦੋਸਤੋ, ਅੱਜ ਜੋ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਇੱਕ ਕਿਸਾਨੀ ਅੰਦੋਲਨ ਧਰਨੇ ਦੀ ਹੈ, ਜਿਸ ਦੇ ਵਿੱਚ ਇੱਕ ਬੀਬੀ ਨੇ ਬੜੇ ਹੀ ਪਿਆਰ ਨਾਲ ਸਰਕਾਰ ਨੂੰ ਦੱਸ ਦਿੱਤਾ ਕਿ ਕਿਸਾਨ ਕੌਣ ਹੁੰਦਾ ਹੈ, ਕਿਸਾਨ ਕਿਉਂ ਸੜਕਾਂ ਦੇ ਉੱਤੇ ਬੈਠਾ ਹੈ। ਤਾਂ ਬੜੀਆਂ ਹੀ ਪਿਆਰੀਆਂ ਗੱਲਾਂ ਬੀਬੀ ਦੀਆਂ ਸੁਣਨ ਵਾਲੀਆਂ ਨੇ, ਤਾਂ ਤੁਸੀਂ ਪਿਆਰ ਦੇ ਨਾਲ ਸੁਣੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ। ਹਰ ਇੱਕ ਗੱਲ ਬੜੇ ਹੀ ਸਹਿਜ ਤਰੀਕੇ ਨਾਲ ਸਰਕਾਰ ਨੂੰ ਦੱਸੀ ਕਿ ਕਿਸਾਨ ਕੌਣ ਹੁੰਦਾ ਹੈ, ਕਿਸਾਨ ਜੋ ਰੁਲ ਰਿਹਾ ਹੈ ਤਾਂ ਉਹ ਕਿਸ ਕਾਰਨ ਅੱਜ ਸੜਕਾਂ ਤੇ ਰੁਲ ਰਿਹਾ ਹੈ।
ਅਸੀਂ ਧਰਨਾ ਲਾਇਆ ਜੀ, ਸਾਡਾ ਸਾਰਾ ਕੁਝ ਖੋਹ ਰਹੀ ਹੈ ਸਰਕਾਰ। ਸਾਡੇ ਮੁੜ ਮੁੜ ਪੁੱਤ ਸਿਵਿਆਂ ਵੱਲ ਤੋਰ ਰਹੀ ਹੈ। ਅਸੀਂ ਕਹਿੰਦੇ ਹਾਂ ਸਰਕਾਰਾਂ ਨੂੰ ਵੀ ਇਹ ਕੰਮ ਨਾ ਕਰੋ।
ਤਾਂ ਤੁਸੀਂ ਵੀ ਬੜੇ ਧਿਆਨ ਦੇ ਨਾਲ ਸੁਣੋ ਇਹ ਮਾਤਾ ਜੀ ਨੇ ਜੋ ਗੱਲਾਂ ਕਹੀਆਂ।
ਸਾਡੇ ਤਾਂ ਪਹਿਲੇ ਹੀ ਸੱਥਰ ਨਹੀਂ ਚੱਕੇ ਗਏ, ਦੁਬਾਰੇ ਸੱਥਰ ਤੇਰਾਂ ਤੇਰਾਂ ਮਹੀਨੇ ਅਸੀਂ ਪਹਿਲਾਂ ਦਿੱਲੀ ਦਿੱਲੀ 'ਚ ਗਏ ਸੀ, ਉੱਥੇ ਵੀ ਜਿੱਤ ਕੇ ਆਏ ਸੀ ਜੰਗ, ਤੇ ਦੁਬਾਰੇ ਫਿਰ ਸਰਕਾਰ ਉਹੀ ਤੁਲੀ ਹੋਈ ਹੈਗੀ।
ਆਹ ਦੇਖੋ।
ਬਿਲਕੁਲ ਮਾਤਾ ਜੀ,
ਇਹ ਅਸੀਂ ਸਰਕਾਰਾਂ ਨੂੰ ਤੁਹਾਡੇ ਥਰੂ ਕਹਿ ਰਹੇ ਹਾਂ ਵੀ ਸਾਡੇ ਸਿਵਿਆਂ ਦੀਆਂ ਗਲੀਆਂ ਧਾਹਾਂ ਮਾਰਦੀਆਂ ਨੇ, ਵੀ ਸਾਤੋਂ ਪੰਜਾਬ ਦਾ ਹੀ ਘਾਣ ਨਹੀਂ ਦੇਖਿਆ ਜਾਂਦਾ।
ਦੇਖੋ।
ਸਾਡਾ ਗੁਰੂ ਵੀ ਕਹਿ ਰਿਹਾ, ਪਰਮਾਤਮਾ ਵੀ ਕਹਿ ਰਿਹਾ ਵੀ ਇਹ ਸਾਡੀ ਕਲਮ ਇਹ ਜੇ ਥਾਵੇਂ ਨਾ ਫੇਰੋ, ਸਾਡਾ ਪੰਜਾਬ ਹੱਸਦਾ ਵਸਦਾ ਰਹਿਣ ਦੋ, ਜਿਹੜਾ ਰੰਗਲਾ ਪੰਜਾਬ ਹੈ। ਸਾਡੀਆਂ ਮਾਵਾਂ ਦੇ ਦੁਬਾਰੇ ਜਿਹੜੇ ਦਿਲ ਨੇਗੇ ਉਹ ਨਾ ਬਰੂ ਬਰੂੰਦਰੋ ਤੇ ਸਾਡੇ ਪੰਜਾਬ ਦੇ ਵਿੱਚ ਖੂਨ ਦੀਆਂ ਕਹਾਣੀਆਂ
ਬਿਲਕੁਲ ਸਹੀ, ਕਿਸਾਨ ਕੌਣ ਹੁੰਦਾ ਹੈ, ਕਿਸਾਨ ਰੁਲ ਰਿਹਾ ਹੈ।
ਖਾਲੀ ਰਹਿਣ ਦੋ, ਸਾਡੇ ਅੰਨਦਾਤੇ ਨੂੰ ਖੁਸ਼ ਰਹਿਣ ਦੋ, ਜਿਹੜਾ ਤੁਹਾਡਾ ਪੇਟ ਭਰਦਾ ਉਹ ਭਰ ਲੈਣ ਦੋ। ਕਿਉਂ ਸਾਨੂੰ ਹੈਰਾਨ ਕਰਿਆ ਪਿਆ?
ਸਹੀ ਕਿਹਾ, ਕਿਸੇ ਦਾ ਜੀ ਨਹੀਂ ਕਰਦਾ।
ਸਾਨੂੰ ਕੋਈ ਤੁਹਾਡੀ ਐਡੀ ਉਹ ਉਮੀਦ ਨਹੀਂ ਹੈਗੀ। ਅਸੀਂ ਸਰਕਾਰਾਂ ਬਣਾ ਦਿੰਦੇ ਆ, ਤੁਹਾਨੂੰ ਆਸਾਂ ਨਹੀਂ ਹੈਗੀਆਂ ਤੁਹਾਡੇ ਤਾਈਂ ਵੀ ਸਾਨੂੰ ਕੋਈ ਚੰਗਾ ਸਾਥ ਦਿਓਗੇ।
ਬਿਲਕੁਲ
ਸਾਡੇ ਤਾਂ ਘਰਾਂ ਦੇ ਬੱਚਿਆਂ ਨੂੰ ਖਵਾਉਣੇ ਆ, ਆਪ ਖਾਂਦੇ ਆ, ਤੇ ਸਰਕਾਰ ਤਾਈਂ ਸਾਨੂੰ ਐਡੀ ਉਮੀਦ ਨਹੀਂ ਹੈਗੀ ਵੀ ਸਾਡੀ ਸਰਕਾਰ ਸੁਣੂਗੀ। ਉਹੀ ਅੰਨਦਾਤਾ ਪਹਿਲਾਂ ਤੇਰਾਂ ਮਹੀਨੇ ਤਿੰਨ ਸਾਲ ਹੋ ਗਏ ਉਦੋਂ ਰੁਲਦਾ ਸੀ, ਤੇ ਅੱਜ ਉਹੀ ਫੇਰ ਮਾਵਾਂ ਭੈਣਾਂ ਰੁਲ ਰਹੀਆਂ ਨੇ। ਸਰਕਾਰਾਂ ਨੂੰ ਕਹਿਣੇ ਆ ਵੀ ਕਰ ਰਹੇ ਹੋ ਤਾਂ ਸਾਡਾ ਰਾਹ ਛੱਡ ਦਿਓ। ਅਸੀਂ ਅੰਦੋਲਨ ਕਰਦੇ ਆ, ਸ਼ਾਂਤਮਈ ਬੈਠਣ ਵਾਲੇ ਆ। ਸਾਡੇ ਕੋਲੇ ਕੋਈ ਦਮੂਖਾ ਨਹੀਂ, ਕੋਈ ਰਾਫਲਾ ਨਹੀਂ, ਕੁਛ ਨਹੀਂ। ਸਾਡੇ ਕੋਲੇ ਤਾਂ ਹੱਥਾਂ ਦੇ ਹੱਥ ਨੇ, ਕਿਰਤੀ ਲੋਕ ਆ, ਡੰਡੇ 'ਚ ਝੰਡਾ ਲੈ ਕੇ ਸ਼ਾਂਤਮਈ ਬੈਠਣ ਵਾਲੇ, ਤੁਹਾਡਾ ਪੇਟ ਭਰਨ ਵਾਲੇ ਆ। ਸਾਡੇ ਜਵਾਕਾਂ ਨੂੰ ਰੁਜ਼ਗਾਰ ਦੇ, ਸਾਨੂੰ ਕੀ ਲੋੜ ਆ ਦਿੱਲੀ ਘੇਰਨ ਦੀ?
ਬਿਲਕੁਲ ਮਾਤਾ ਜੀ ਸਹੀ,
ਦਿੱਲੀ ਸਾਡੀ ਰਾਜਧਾਨੀ ਹੈ, ਅਸੀਂ ਜਾ ਸਕਦੇ ਆ। ਦਿੱਲੀ ਦੇ ਵਿੱਚ ਜਿਹੜੀਆਂ ਸੜਕਾਂ ਨੇ ਸਾਡੇ ਪੰਜਾਬ ਦੇ ਬਜ਼ੁਰਗਾਂ ਦੀਆਂ, ਸਾਡੇ ਮਾਪਿਆਂ ਦੀਆਂ ਜ਼ਮੀਨਾਂ ਚੋਂ ਕੱਟੀਆਂ ਹੋਈਆਂ ਨੇ। ਉਹ ਸਾਡੀ ਆਪ ਦੀ ਜ਼ਮੀਨ ਹੈ, ਸਾਡੀ ਆਪ ਦੀ ਮਿੱਟੀ ਲੱਗੀ ਹੋਈ, ਆਪ ਦਾ ਖੂਨ ਪਸੀਨਾ ਲੱਗਿਆ ਹੋਇਆ। ਪਰ ਮੋਦੀ ਨੂੰ ਕਹਿ ਰਹੇ ਵੀ ਤੂੰ ਇਹ ਹਾਲਾਤ ਨਾ ਲਿਆ, ਕੁਰਸੀ ਦਾ ਖਹਿੜਾ ਛੱਡ ਦੇ, ਪੰਜਾਬ ਨਾਲ ਪਿਆਰ ਪਾ ਲੈ।
ਬਿਲਕੁਲ ਸਹੀ। ਮਾਤਾ ਜੀ ਨੇ ਮੋਦੀ ਜੀ ਨੂੰ ਬਹੁਤ ਸਹੀ ਤਰੀਕੇ ਨਾਲ ਕਿਹਾ ਹੈ ਕਿ ਪੰਜਾਬ ਨਾਲ ਈਰਖਾ ਨਾ ਕਰ, ਪੰਜਾਬ ਨੂੰ ਪਿਆਰ ਨਾਲ ਦੇਖ ਤਾਂ ਕਿ ਪੰਜਾਬ ਵੀ ਸੋਨੇ ਦੀ ਚਿੜੀ ਬਣ ਸਕੇ। ਤਾਂ ਤੁਹਾਨੂੰ ਮਾਤਾ ਜੀ ਦੀਆਂ ਗੱਲਾਂ ਕਿਸ ਤਰੀਕੇ ਲੱਗੀਆਂ? ਬਹੁਤ ਹੀ ਵਧੀਆ ਗੱਲਾਂ ਕੀਤੀਆਂ ਮਾਤਾ ਜੀ ਨੇ ਕਿ ਅਸੀਂ ਇੱਥੇ ਕੋਈ ਸਾਡਾ ਜੀ ਨਹੀਂ ਕਰਦਾ ਧਰਨਾ ਦੇਣ ਨੂੰ। ਤਾਂ ਤੁਹਾਨੂੰ ਕਿਸ ਤਰੀਕੇ ਦੀਆਂ ਲੱਗੀਆਂ ਮਾਤਾ ਜੀ ਦੀਆਂ ਗੱਲਾਂ, ਤਾਂ ਪਲੀਜ਼ ਆਪਣੀ ਰਾਏ।